ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਕਿੱਥੋਂ ਆਏ ਜੀ?
ਰਾਣੀਪੁਰੋਂ।
ਰਾਣੀਪੁਰ ਤੋਂ ਆਏ?
ਹਾਂਜੀ।
ਜਿਹੜੀ ਲੜਾਈ ਹੋਈ ਆ, ਕਿਸ ਕਾਰਨ ਹੋਈ ਹੈ?
ਇਹ ਸਾਡੀ ਜਿੱਦਾਂ ਲੜਾਈ ਹੋਈ ਹੈਗੀ ਆ, ਫੋਟਾ ਫਾਟਾ ਤੋਂ ਹੋਈ ਆ ਜੀ। ਜਿੱਦਾਂ ਹੁਣ ਚੇਲਿਆਂ ਦੇ ਮੁੰਡੇ ਦੀਆਂ ਫੋਟਾਂ ਲੈ ਕੇ ਗਏ ਆ ਮੇਰੇ ਦੀਆਂ।
ਕੀ ਲੈ ਕੇ ਗਏ?
ਫੋਟਾਂ ਮੇਰੇ ਮੁੰਡੇ ਦੀਆਂ ਚੇਲਿਆਂ ਦੇ ਲੈ ਕੇ ਗਏ, ਮੇਰੇ ਦੇਰ ਦਰਾਣੀ।
ਅੱਛਾ।
ਤੇ ਨਾਲ ਉਹਦਾ ਸਾਲੀ ਦਾ ਮੁੰਡਾ ਆ।
ਅੱਛਾ, ਤੇ ਉਹ ਲੜਾਈ ਦਾ ਕਾਰਨ ਕੀ ਬਣਿਆ ਜੀ?
ਲੜਾਈ ਦਾ ਇਹ ਕਾਰਨ ਬਣਿਆ ਕਿ ਸਾਡੇ ਕੋਲ ਫੋਟਾਂ ਆ ਗਈਆਂ, ਸਾਨੂੰ ਪਤਾ ਲੱਗ ਗਿਆ ਵੀ ਚੇਲਿਆਂ ਦੇ ਲੈ ਕੇ ਗਈਆਂ, ਸਾਡੀ ਇਸੇ ਵਜ੍ਹਾ ਤੋਂ ਲੜਾਈ ਹੋਈ ਆ।
ਕੀ ਮਾਰਿਆ ਤੁਹਾਡੇ?
ਇਹ ਸਾਡੇ ਜਿੱਦਾਂ ਹਫਤਾ ਹੋ ਗਿਆ ਲੜਾਈ ਹੋਈ ਨੂੰ, ਕੱਲ ਸਾਡੇ ਮਗਰ ਇਹ ਆਏ ਆ ਘਰ ਤੱਕ ਸਾਡੇ ਕਿਰਪਾਨਾਂ ਲੈ ਕੇ।
ਅੱਛਾ, ਕਿਰਪਾਨਾਂ ਮਾਰੀਆਂ ਤੁਹਾਡੇ?
ਹਾਂਜੀ।
ਤਾਂ ਕਿੰਨੇ ਜਾਣੇ ਸੀਗੇ?
ਇਹ ਦੋ ਜਣੇ ਸੀਗੇ।
ਦੋ ਜਾਣੇ ਸੀਗੇ?
ਹਾਂਜੀ।
ਤੇ ਤੁਸੀਂ ਕਿੱਥੇ ਸੀਗੇ?
ਅਸੀਂ ਆਪਣੇ ਘਰ ਮਹੱਲੇ ਹੀ ਸੀਗੇ, ਘਰੇ ਹੀ ਸੀਗੇ, ਅਸੀਂ ਆਉਂਦੇ ਪਏ ਸੀਗੇ। ਤੇ ਅਸੀਂ ਘਰੇ ਹੀ ਸੀਗੇ ਤਾਂ ਪਏ ਸੀਗੇ। ਜਦੋਂ ਅਸੀਂ ਆਉਂਦੇ ਪਏ ਸੀ, ਇਹਨਾਂ ਨੇ ਸਾਨੂੰ ਘਰ ਦੇ ਮੂਹਰੇ ਹੀ ਘੇਰਿਆ।
ਤੇ ਕਿੰਨੇ ਜਾਣੇ ਸੀ ਤੁਸੀਂ, ਕਿੰਨੇ ਜਾਣੇ ਸੀ?
ਅਸੀਂ ਤਾਂ, ਮੈਂ ਤਾਂ ਮੁੰਡਾ ਹੀ ਸੀ ਮੇਰੇ।
ਤੇ ਬੇਟੇ ਤੇ ਵੀ ਸੱਟਾਂ ਲੱਗੀਆਂ?
ਹਾਂਜੀ, ਉਹਦੇ ਵੀ ਲੱਗੀਆਂ।
ਉਹਦੇ ਕੀ ਮਾਰਿਆ?
ਉਹਦੇ ਵੀ ਉਹੀ ਮਾਰੀਆਂ ਕਿਰਪਾਨਾਂ ਹੀ।
ਅੱਛਾ, ਤੇ ਉਹ ਜਿਹੜੀ ਦੂਸਰੀ ਪਾਰਟੀ ਹੈ, ਤੁਹਾਡੇ ਆਪਣੇ ਰਿਸ਼ਤੇਦਾਰ ਹੀ ਆ?
ਨਹੀਂ, ਰਿਸ਼ਤੇਦਾਰ ਨਹੀਂ ਹੈਗੇ ਸਾਡੇ।
ਕੌਣ ਹੈ ਉਹ?
ਸਾਨੂੰ ਨਹੀਂ ਪਤਾ, ਉੱਥੇ ਮਹੱਲੇ 'ਚ ਹੀ ਆ, ਕਲੋਨੀਆਂ 'ਚ ਰਹਿੰਦੇ, ਸਾਡੇ ਤੋਂ ਥੋੜਾ ਦੂਰ ਹੀ ਆ।
ਅੱਛਾ, ਤੇ ਤੁਸੀਂ ਉਹਨਾਂ ਬਾਰੇ ਜਾਣਕਾਰੀ ਹੈਗੀ ਤੁਹਾਨੂੰ ਉਹਨਾਂ ਬਾਰੇ?
ਨਹੀਂ, ਉਹਨਾਂ ਬਾਰੇ ਨਹੀਂ ਹੈਗੀ ਮੈਨੂੰ ਕੋਈ ਜਾਣਕਾਰੀ।
ਤਾਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਂ ਤਾਂ ਇਹ ਕਹਿੰਦੀ ਆ ਵੀ ਜਿੱਦਾਂ ਹੁਣ ਨਿਆਣਿਆਂ ਦੀਆਂ ਫੋਟੋਆਂ ਲੈ ਕੇ ਇਹ ਗਲਤ ਜਗ੍ਹਾ ਲੈ ਕੇ ਫਿਰਦੇ ਆ, ਤੇ ਇਹ ਗਲਤ ਗੱਲ ਆ, ਇਨਸਾਫ ਮਿਲਣਾ ਚਾਹੀਦਾ ਹੈ।
ਗੱਲਬਾਤ ਕਰਨ ਲਈ ਤੁਹਾਡਾ ਧੰਨਵਾਦ ਜੀ। ਹਾਂਜੀ, ਕਾਕਾ ਜੀ, ਕੀ ਨਾਂ ਹੈ ਤੁਹਾਡਾ?
ਪ੍ਰਿੰਸ ਜੀ।
ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਰਾਣੀਪੁਰ ਦੇ।
ਅੱਜ ਤੁਸੀਂ ਹਸਪੀਟਲ 'ਚ ਦਾਖਲ ਪਏ ਆ, ਕੀ ਚੱਕਰ ਪੈ ਗਿਆ ਇਹ?
ਭਾਜੀ, ਕੋਈ ਗੱਲ ਨਹੀਂ ਹੈਗੀ ਇੱਦਾਂ ਦੀ ਕੋਈ। ਮੁੰਡਿਆਂ ਦੀ ਵੀ ਪਹਿਲਾਂ ਦੇਖੋ ਲੇਡੀਜ਼, ਉਹਨਾਂ ਨੇ ਮੇਰੇ ਦੁਕਾਨ ਤੇ ਆ ਕੇ ਭੰਨ ਤੋੜ ਕੀਤੀ ਭਾਜੀ, ਠੀਕ ਆ, ਮੇਰੇ ਚਪੇੜਾਂ ਮਾਰੀਆਂ ਭਾਜੀ। ਉਹਦੇ ਮੁੰਡੇ ਨੇ ਮੇਰੀਆਂ ਬਾਹਾਂ ਫੜ ਲਈਆਂ, ਮੈਂ ਕੀ ਕਰ ਸਕਦਾ ਭਾਜੀ, ਹੈਂਡੀਕੈਪ ਬੰਦਾ ਮੈਂ, ਤੁਹਾਨੂੰ ਪਤਾ। ਬਾਹਾਂ ਫੜ ਕੇ ਉਹਨਾਂ ਨੇ ਚਪੇੜਾਂ, ਉਹ ਗੱਲ ਨਿਬੜ ਗਈ। ਉਸ ਤੋਂ ਬਾਅਦ ਮੈਂ ਗਿਆ ਆ ਭਾਜੀ ਇਹਨਾਂ ਦੇ। ਹੁਣ ਮੈਂ ਭਾਜੀ ਪਿੰਡ ਦੇ ਵਿੱਚ ਮਹੱਲੇ 'ਚ ਮੈਂ ਆਉਣਾ ਜਾਣਾ ਤਾਂ ਹੈਗਾ ਹੀ ਆ, ਕੋਈ ਇੱਦਾਂ ਦਾ ਨਹੀਂ ਹੈਗਾ, ਦਿੱਕਤ ਨਹੀਂ ਹੈਗੀ ਹੈ ਨਾ। ਮੈਂ ਆਉਣਾ ਜਾਣਾ ਆ ਭਾਜੀ, ਜੋ ਵੀ ਠੀਕ ਹੈ, ਮੈਂ ਉੱਥੇ ਗਿਆ ਆ ਭਾਜੀ।
ਉੱਥੇ ਜਦੋਂ ਮੈਂ ਗਿਆ ਭਾਜੀ, ਉਹਨਾਂ ਨੇ ਹਨਾ ਲੇਡੀ ਜਿਹੜੀ ਆਉਂਦੀ ਸੀ, ਮੈਨੂੰ ਗਾਲਾਂ ਕੱਢਣ ਲੱਗ ਪਏ, ਤੁਸੀਂ ਗੇੜੇ ਮਾਰਦੇ ਆ, ਤੁਸੀਂ ਐਂ ਕਰਦੇ ਆ, ਤੁਸੀਂ ਜੋ ਕਰਦੇ ਆ। ਮੈਂ ਫਿਰ ਵੀ ਕੁਛ ਨਹੀਂ ਕਿਹਾ ਭਾਜੀ, ਮੈਂ ਕੀ ਕਹਿਣਾ ਸੀਗਾ। ਮੇਰੇ ਹਨਾ ਸ਼ਰਟ ਤੋਂ ਨਹੀਂ ਤੂੰ ਮੈਨੂੰ ਪਿੱਛੇ ਧੂ ਲਿਆ ਤੇ ਉਹਦੇ ਮੁੰਡੇ ਨੇ ਸਿਰ 'ਚ ਭਾਜੀ ਪਤਾ ਨਹੀਂ ਮੇਰੇ ਕੀ ਮਾਰਿਆ, ਠੀਕ ਹੈ। ਲੇਡੀ।
ਤੁਸੀਂ ਕਿੰਨੇ ਜਾਣੇ ਸੀ?
ਮੈਂ ਤੇ ਮੇਰਾ ਬ੍ਰਦਰ ਦੋਨੇ ਸੀ ਭਾਜੀ।
ਤੇ ਉਹ ਕਿੰਨੇ ਜਾਣੇ ਸੀ?
ਉਹ ਭਾਜੀ ਇੱਕ ਉਹਦਾ ਮੁੰਡਾ, ਇੱਕ ਉਹ ਸੀਗੀ ਭਾਜੀ, ਉਹ ਵੀ ਦੋ ਜਾਣੇ ਸੀਗੇ ਭਾਜੀ ਉਹਦੇ, ਹਾਂਜੀ।
ਜਾਣੀ ਦੋ ਜਾਣੇ ਉਹ ਸੀ, ਦੋ ਜਾਣੇ ਤੁਸੀਂ?
ਹਾਂ ਭਾਜੀ, ਕਿਉਂਕਿ ਅਸੀਂ ਤਾਂ ਮੋਟਰਸਾਈਕਲ ਤੇ ਬੈਠੇ ਹੋਏ ਸੀ।
ਤੁਹਾਡੇ ਕੀ ਮਾਰਿਆ ਉਹਨੇ?
ਠੀਕ ਹੈ, ਉਹਨਾਂ ਨੇ ਭਾਜੀ ਪਤਾ ਨਹੀਂ ਤਿੱਖੀ ਚੀਜ਼ ਕੋਈ ਮਾਰੀ ਆ, ਕੋਈ ਤਲਵਾਰ ਵਗੈਰਾ ਹੀ ਮਾਰੀ ਸਿਰ ਤੇ ਭਾਜੀ।
ਅੱਛਾ, ਤੇ ਤੁਸੀਂ ਕੀ ਮਾਰਿਆ ਉਹਨਾਂ ਦੇ? ਉਹਨਾਂ ਦੇ ਵੀ ਸੱਟਾਂ ਲੱਗੀਆਂ?
ਅਸੀਂ ਭਾਜੀ ਕੁਝ ਨਹੀਂ ਮਾਰਿਆ, ਇਹ ਨਹੀਂ ਪਤਾ ਅਸੀਂ, ਸਾਡੇ ਤੋਂ ਕੁਝ ਹੈ ਹੀ ਨਹੀਂ ਸੀ ਭਾਜੀ। ਪਲਾਸ ਸੀ ਇੱਕ, ਪੱਕੇ ਫਿੱਟ ਕਰਨ ਗਏ ਸੀ, ਸਾਡੇ ਕੋਲ ਕੀ ਸੀ, ਅਸੀਂ ਕੀ ਮਾਰਨਾ ਸੀ ਭਾਜੀ। ਠੀਕ ਹੈ।
ਤੁਸੀਂ ਮਾਰਿਆ ਕੁਛ?
ਨਹੀਂ, ਕੁਝ ਨਹੀਂ ਮਾਰਿਆ ਭਾਜੀ।
ਕੀ ਨਾਂ ਤੁਹਾਡਾ?
ਪ੍ਰਿੰਸ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੈਨੂੰ ਇਨਸਾਫ ਚਾਹੀਦਾ ਭਾਜੀ, ਮੇਰੇ ਨਾਲ ਬਿਲਕੁਲ ਨਜਾਇਜ਼ ਹੋ ਰਹੀ ਆ ਭਾਜੀ, ਮੇਰੀ ਸੁਣਵਾਈ ਵੀ ਨਹੀਂ ਹੋ ਰਹੀ ਥਾਣੇ 'ਚ, ਕੋਈ ਪੁਲਿਸ ਨਹੀਂ ਆ ਰਹੀ, ਕੋਈ ਕੋਈ ਕਾਰਵਾਈ।
ਪੁਲਿਸ ਤੁਹਾਡੇ ਕੋਲ ਆਈ ਨਹੀਂ? ਤੁਹਾਡੇ ਬਿਆਨ ਹੋਏ ਨਹੀਂ?
ਨਹੀਂ, ਬਿਆਨ ਨਹੀਂ ਭਾਜੀ, ਕਿਉਂਕਿ ਅੱਜ ਆਈ ਸੀ, ਬਿਆਨ ਮੈਂ ਠੀਕ ਨਹੀਂ ਸੀਗਾ ਭਾਜੀ, ਮੇਰੇ ਕੋਲ ਉਲਟੀਆਂ ਉਲਟੀਆਂ, ਬਿਆਨ ਮੈਂ ਅੱਜ ਦਿੱਤੇ ਨਹੀਂ। ਪੁਲਿਸ ਕਹਿੰਦੀ ਫਿਰ ਪੈਂਡਿੰਗ ਨਹੀਂ ਬਿਆਨ ਪਾਤੇ, ਕਹਿੰਦੇ ਵੀ ਤੇਰੀ ਸਿਹਤ ਨਹੀਂ ਠੀਕ, ਕੋਈ ਨਹੀਂ ਅਸੀਂ ਫੇਰ ਆਵਾਂਗੇ, ਪਰ ਉਸ ਤੋਂ ਬਾਅਦ ਨਹੀਂ ਕੋਈ ਹੋਈ। ਜਿੱਦਾਂ ਕਿ ਮੈਂ ਪਹਿਲਾਂ ਦਰਖਾਸਤ ਦਿੱਤੀ ਸੀਗੀ ਭਾਜੀ, ਜਿਹੜੀ ਜੋ ਵੀ ਮੇਰੇ ਨਾਲ ਦੁਕਾਨ ਦੇ ਵਿੱਚ ਹੋਇਆ, ਇਸ ਗੱਲ ਤੋਂ ਜਾਂ ਬਾਬਿਆਂ ਵਾਲੀ ਗੱਲ ਤੋਂ, ਠੀਕ ਹੈ, ਦੁਕਾਨ ਦੇ ਵਿੱਚ ਮੇਰੇ ਨਾਲ ਹੋਇਆ ਹੈ, ਜੋ ਵੀ ਹੋਇਆ ਉਹਦੇ ਵਿੱਚ ਭਾਜੀ ਮੈਂ ਦਿੱਤੀ ਸੀ 9 ਦਿਨ ਮੇਰੀ ਭਾਜੀ ਉੱਥੇ ਦਰਖਾਸਤ ਪਈ।
ਕਿੰਨੇ ਦਿਨ ਪਈ ਰਹੀ?
9 ਦਿਨ ਭਾਜੀ, 9 ਤਰੀਕ ਦੀ ਦਰਖਾਸਤ ਸੀ ਉਹ, ਠੀਕ ਹੈ, ਕਾਫੀ ਦਿਨ ਪਈ ਰਹੀ, ਉਹਦੇ ਤੇ ਕੋਈ ਐਕਸ਼ਨ ਨਹੀਂ ਆਇਆ, ਕੋਈ ਇਹ ਨਹੀਂ ਵੀ ਤੇਰੀ ਦੁਕਾਨ ਦਾ ਨੁਕਸਾਨ ਹੋਇਆ।
ਕੋਈ ਮਤਲਬ ਐਕਸ਼ਨ ਕਿਸੇ ਨੇ ਲਿਆ?
ਉਦੋਂ ਨਹੀਂ ਲਿਆ ਭਾਜੀ।
ਨਹੀਂ ਲਿਆ।
ਤੇ ਉਸ ਤੋਂ ਬਾਅਦ ਦਰਖਾਸਤ ਦੇਣ ਤੋਂ ਬਾਅਦ ਵੀ ਉਹਨਾਂ ਨੇ ਹੀ ਸਾਡੇ ਤੇ ਹਮਲਾ ਕੀਤਾ ਭਾਜੀ, ਅਸੀਂ ਕਿਸੇ ਤੇ ਹਮਲਾ ਨਹੀਂ ਕੀਤਾ ਹੈਗਾ ਭਾਜੀ।
ਤੁਸੀਂ ਕੀ ਅਪਾਹਜ ਹੋ?
ਹਾਂਜੀ।
ਹਾਂ, ਦੁਕਾਨ ਤੁਹਾਡੀ ਕਿਸ ਚੀਜ਼ ਦੀ ਹੈ?
ਦੁਕਾਨ ਤਾਂ ਸਾਡੀ ਕਰਿਆਨੇ ਦੀ ਹੈ ਜੀ।
ਅੱਛਾ, ਜਿਹੜੀ ਇੰਨੀ ਲੜਾਈ ਹੋਈ ਆ, ਉਹਦਾ ਕਾਰਨ ਕੀ ਸੀ?
ਕਾਰਨ ਭਾਜੀ ਇਹੀ, ਉਹ ਕਹਿੰਦੇ ਪਏ ਕਿ ਤੁਸੀਂ ਮੇਰੇ ਮੁੰਡੇ ਨੂੰ ਬਾਬਿਆਂ ਕੋਲ ਲੈ ਕੇ ਜਾਂਦੇ, ਇਦਾਂ ਲੈਂਦੇ। ਮੈਂ ਕਿੱਥੇ ਲੈ ਕੇ ਜਾਣਾ ਭਾਜੀ ਉਹਨੂੰ, ਮੈਂ ਕਿਤੇ ਨਹੀਂ ਲੈ ਕੋਈ ਬਾਬਾ ਨਹੀਂ ਭਾਜੀ, ਜਿੱਥੇ ਮਰਜੀ ਜਿੱਦਾਂ ਮਰਜੀ, ਆਪਾਂ ਨੂੰ ਸੱਚ ਬੋਲਦੇ ਭਾਜੀ, ਸੱਚਾਈ ਕਰਦੇ ਆਪਾਂ।
ਕੋਈ ਹੈਗੇ ਬਾਬੇ ਜਿੱਥੇ ਤੁਸੀਂ ਲੈ ਕੇ ਜਾਂਦੇ ਹੋ?
ਠੀਕ ਹੈ।
ਚਲੋ, ਤੁਹਾਡਾ ਦੁਆਬਾ ਨਿਊਜ਼ ਨਾਲ ਗੱਲਬਾਤ ਕਰਨ ਲਈ ਧੰਨਵਾਦ ਜੀ।
ਠੀਕ ਹੈ।
ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਲੜਾਈ ਦਾ ਮਾਮਲਾ ਰਾਣੀਪੁਰ ਤੋਂ ਤੁਹਾਡੇ ਕੋਲ ਆਇਆ ਤੇ ਉਹਦੇ ਵਿੱਚ ਮਤਲਬ ਇਹ ਦੋਨਾਂ ਧਿਰਾਂ ਦੀ ਕੀ ਕੀ ਮਤਲਬ ਘਟਨਾ ਦੋਨਾਂ ਦੀ ਹੋਈ ਆ?
ਦੇਖੋ, ਇਦਾਂ ਹੈ ਕਿ ਦੋ ਪੇਸ਼ੈਂਟ ਸਾਡੇ ਕੋਲ ਕੱਲ ਨਾਈਟ ਡਿਊਟੀ ਤੇ ਆਏ ਆ। ਇੱਕ ਦਾ ਨਾਮ ਪੂਜਾ, ਜਿਹੜੀ ਕਿ 40 ਸਾਲ ਦੀ ਲੇਡੀ ਹੈਗੀ ਹੈ, ਔਰ ਉਹਨਾਂ ਦਾ ਬੇਟਾ ਬੋਬੀ 27 ਸਾਲ ਦਾ, ਰਾਣੀਪੁਰ ਵਿਲੇਜ ਤੋਂ ਆਏ ਸੀ ਰਾਤ ਸਾਡੇ ਕੋਲ ਲੜਾਈ ਝਗੜੇ ਕਰਕੇ। ਇਹਨਾਂ ਦੋਨਾਂ ਨੂੰ ਪੇਸ਼ੈਂਟ ਨੂੰ ਦਾਖਲ ਕਰ ਲਿਆ ਗਿਆ, ਦੋਨਾਂ ਦੀ ਟ੍ਰੀਟਮੈਂਟ ਬਣਦੀ ਟ੍ਰੀਟਮੈਂਟ ਕਰ ਦਿੱਤੀ ਗਈ ਹੈ ਔਰ ਪਰਚਾ ਕੱਟ ਕੇ ਪੁਲਿਸ ਨੂੰ ਭੇਜ ਦਿੱਤਾ ਗਿਆ ਹੈ।
ਕਿੰਨੀਆਂ ਕੁ ਸੱਟਾਂ ਲੱਗੀਆਂ ਇਹਨਾਂ ਦੇ?
ਸੱਟਾਂ ਇਹਨਾਂ ਦੇ ਹੈਗੀਆਂ ਸੀਗੀਆਂ, ਅੰਡਰ ਆਬਜ਼ਰਵੇਸ਼ਨ ਹੈਗੀਆਂ ਕੁਝ ਸੱਟਾਂ, ਔਰ ਸਾਰੀ ਉਹ ਕਾਰਵਾਈ ਤੋਂ ਬਾਅਦ, ਇਨਵੈਸਟੀਗੇਸ਼ਨ ਤੋਂ ਬਾਅਦ ਸਾਰੀ ਡਿਕਲੇਅਰ ਕਰਾਂਗੇ।
Thank you sir.